ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਸ਼ਹਿਰ ਰਾਮਪੁਰਾ ਨੇੜੇ ਕੁਟੀਆ ਪੁਲ ਤੇ ਬੁਰਜ ਮਾਨਸਾ ਰੋਡ ਤੇ ਬਾਈ ਬਿੱਕਰ ਦੇ ਘਰੋਂ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਤਾਜ਼ੀ ਸੂਈ ਆਪਾਂ ਤੁਹਾਨੂੰ ਗਾਂ ਦਿਖਾ ਰਹੇ ਹਾਂ। ਕੱਦ ਕਾਠ ਮਿੱਤਰੋ ਫੁੱਲ ਹੈ, ਬੇਲ ਵੀ ਫੁੱਲ ਹੈ, ਫੇਸ ਕੁਆਲਿਟੀ ਵੀ ਚੰਗੀ ਹੈ ਤੇ ਠੰਡੀ ਸੀਲ ਵੀ ਮਿੱਤਰੋ ਫੁੱਲ ਆ, ਥਣ ਲੇਵੇ ਦੀ ਸਾਫ਼ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਤੇ ਮਗਰ ਮਿੱਤਰੋ ਚੰਗਾ ਬੱਚਾ ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਤੇ ਇੱਕ ਵਾਰੀ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਜੇਕਰ ਕੋਈ ਭਰਾ ਆਪਣੇ ਨਵੇਂ ਚੈਨਲ ਦੇ ਨਾਲ ਜੁੜਿਆ ਵਾ ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਆਪਣੇ ਪੇਜ ਨੂੰ ਫੋਲੋ ਕਰੋ ਤੇ YouTube ਤੇ ਵੀ ਮਿੱਤਰੋ ਆਪਣਾ ਚੈਨਲ ਚੱਲਦਾ। ਪਹਿਲਾਂ ਵਾਲਾ ਚੈਨਲ ਮਿੱਤਰੋ ਬੰਦ ਹੋਣ ਕਾਰਨ ਆਪਾਂ Mehraj Dairy farm 2 channel ਬਣਾਇਆ, ਉਹਨੂੰ ਵੀ ਤੁਸੀਂ ਮਿੱਤਰੋ ਸਬਸਕ੍ਰਾਈਬ ਕਰ ਸਕਦੇ ਹੋ, ਕਿਉਂਕਿ ਫੇਰ ਹੀ ਤੁਹਾਡੇ ਕੋਲੇ ਮਿੱਤਰੋ ਵੀਡੀਓ ਆਉਣੀ ਆ। ਵੀਡੀਓ ਤੁਸੀਂ ਕਿਤੇ ਪਵਾਉਣੀ ਆ ਜਾਂ ਕੋਈ ਪਸ਼ੂ ਲੈਣਾ ਤਾਂ ਫੇਰ ਹੀ ਸਾਡੇ ਨਾਲ ਪੱਕੇ ਤੌਰ ਤੇ ਜੁੜੋਗੇ। ਤੇ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਈਏ, ਉਸ ਤੋਂ ਬਾਅਦ ਕਰਾਂਗੇ ਬਾਈ ਦੇ ਨਾਲ ਗੱਲਬਾਤ। ਹਵਾਨਾ ਮਿੱਤਰੋ ਬਹੁਤ ਸੋਹਣਾ ਬਣਾਇਆ ਤੇ ਠੰਡੀ ਸੀਲ ਵੀ ਮਿੱਤਰੋ ਫੁੱਲ ਆ, ਕੱਦ ਕਾਠ ਵੀ ਫੁੱਲ ਹੈ। ਦੁੱਧ ਵੀ ਮਿੱਤਰੋ ਹਵਾਨੇ ਦੇ ਹਿਸਾਬ ਨਾਲ ਚੰਗਾ ਕੱਢੂਗੀ। ਤੇ ਸੌਦਾ ਤੁਸੀਂ ਮਿੱਤਰੋ ਆਪ ਕਰਨਾ, ਉਹਦਾ ਪੂਰਾ ਦੇਖ ਪਰਖ ਕਰਨਾ। ਇਹਦੇ ਥੱਲੇ ਜੇਰ ਹੈ?
ਹੂੰ।
ਓਕੇ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਆ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਤੇ ਚੰਗਾ ਚਵਾਈ ਵਾਲਾ ਥਣ ਹੈ, ਫੇਸ ਕੁਆਲਿਟੀ ਮਿੱਤਰੋ ਬਹੁਤ ਸੋਹਣੀ ਹੈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਬਾਈ?
ਠੀਕ ਹੈ ਜੀ, ਵਧੀਆ।
ਆਪਣਾ ਜਿਹੜਾ ਘਰ ਹੈ, ਇਹ ਕਿੱਥੇ ਜੇ ਘਰ ਆ, ਮੰਨ ਲਾ ਆਉਣ ਦੇ ਵਿੱਚ ਕਿਸੇ ਨੂੰ ਸਮੱਸਿਆ ਨਾ ਆਵੇ?
ਇਹ ਬੁਰਜ ਰੋਡ ਜੀ, ਕੁਟੀਆ ਪੁਲ ਨੇੜੇ।
ਠੀਕ ਹੈ, ਜਦੋਂ ਆਪਾਂ ਪੁਲ ਉਤਰਦੇ ਆ, ਕਿੱਲਾ ਕੁ ਬਾੜ ਜਾ ਕੇ ਪਹੀ ਮੁੜਦੀ ਆ, ਹਨਾ?
ਹਾਂਜੀ। ਹਾਂ।
ਠੀਕ ਹੈ, ਪੰਜ ਸੱਤ ਘਰ ਆ ਤੁਹਾਡੇ ਚਾਰੇ ਪਾਸੇ?
ਹਾਂ।
ਓਕੇ, ਇਹ ਜਿਹੜੀ ਆਪਾਂ ਗਾਂ ਦਿਖਾਈ ਆ, ਘਰ ਦੀ ਹੈ?
ਨਹੀਂ ਜੀ, ਇਹ ਮੁੱਲ ਲਈ ਸੀ ਆਪਾਂ।
ਮੁੱਲ ਲਈ ਸੀ?
ਹਾਂ।
ਠੀਕ ਹੈ, ਦੁੱਧ ਕਿੰਨਾ ਕੁ ਦੱਸਿਆ ਮਾਲਕਾਂ ਨੇ?
ਉਦੋਂ ਜੀ ਅਸੀਂ ਇਹਦਾ 22-23 ਲੀਟਰ ਦੁੱਧ ਚੋਇਆ।
ਓਕੇ, ਠੀਕ ਹੈ। ਸੂਆ ਕਿਹੜਾ ਹੋਣਾ ਹੈ?
ਸੂਆ ਇਹਦਾ ਤੀਜਾ ਜੀ।
ਤੀਜਾ।
ਅਸੀਂ ਦੂਜਾ ਕਰਕੇ ਲਏ ਸੀ।
ਓਕੇ, ਤੇ ਮੁੱਲ ਕੀ ਕਰਤਾ ਜੀ?
ਮੁੱਲ ਇਹਦਾ 85,000 ਰੁਪਏ ਜੀ।
85, ਮਾਣ ਤਾਣ ਹੋ ਜੂ?
ਹਾਂ ਜੀ, ਕਰਾਂਗੇ।
ਠੀਕ ਹੈ, ਮਗਰ ਵੱਛੀ ਆ?
ਵੱਛੀ ਹੈ ਜੀ, ਪੂਰੀ ਕੁਆਲਿਟੀ ਦੀ।
ਚੰਗੀ ਆ, ਹਨਾ? ਤੇ ਫੋਨ ਨੰਬਰ ਜੀ ਆਪਣਾ?
94172 ਜੀ।
94172।
34417।
34417। ਸੋ ਦੁੱਧ ਬਾਈ ਕਹਿੰਦਾ ਵੀ 20-22 ਲੀਟਰ ਕੱਢਿਆ ਵਾ ਦੂਜੇ ਸੂਏ, ਤੀਜੇ ਸੂਏ ਮਿੱਤਰੋ ਇਹ ਸੂਈ ਆ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੈ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਕੱਦ ਕਾਠ ਤੇ ਵਜਨ ਸਿਹਤ ਪੱਖੋਂ ਮਿੱਤਰੋ ਸੋਹਣੀ ਹੈ ਤੇ ਥਣ ਲੇਵੇ ਦੀ ਵੀ ਸਾਫ਼ ਹੈ। ਸੋ ਜੇਕਰ ਕਿਸੇ ਭਰਾ ਨੇ ਆਪਾਂ ਤੋਂ ਮਿੱਤਰੋ ਵੀਡੀਓ ਬਣਵਾਉਣੀ ਹੈ ਤਾਂ ਆਪਾਂ ਫੇਰ ਕਹਿਣਾ ਵੀ ਆਪਣਾ ਨੰਬਰ ਹੈ ਜੀ 98724 82124। ਸੋ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਇਕ ਤੇ ਕਮੈਂਟ ਕਰਦੇ ਨੇ। ਮਿਹਰਬਾਨੀ, ਸ਼ੁਕਰੀਆ।